ਸੰਤ ਹੰਸਾਲੀ ਵਾਲਿਆਂ ਦੇ ਬਚਨ 'ਚ ਸ਼ਾਮ ਨੂੰ ਦੁੱਧ ਨਹੀਂ ਪੀਣਾ ਚਾਹੀਦਾ। ਪਿਆਰਿਓ, ਮਿਲਦੇ ਨੇ ਇਹ 3 ਬੁਰੇ ਸੰਕੇਤ। ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ, The Gyan TV channel subscribe ਕਰ ਲਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਕਈ ਚੀਜ਼ਾਂ ਜਿਹੜੀਆਂ ਨੇ ਸਾਡੇ ਸਰੀਰ ਨੂੰ ਅਤੀ ਨੁਕਸਾਨਦੇਹ ਨੇ, ਸਾਡੇ ਸਰੀਰ ਲਈ ਉਹ ਸਹੀ ਨਹੀਂ ਹੈਗੀਆਂ। ਤੇ ਜੇ ਆਪਾਂ ਬਚਨ ਪੜ੍ਹਦੇ ਹਾਂ, ਸਤਿਗੁਰੂ ਕਹਿੰਦੇ, ਜਿਤ ਖਾਧੈ ਤਨ ਪੀੜੀਐ, ਮਨ ਮਹਿ ਚੱਲੈ ਵਿਕਾਰ। ਪਾਤਸ਼ਾਹ ਕਹਿੰਦੇ, ਜਿਹੋ ਜਿਹਾ ਖਾਣਾ ਖਾਣ ਦੇ ਨਾਲ ਮਨ ਦੇ ਵਿੱਚ ਵਿਕਾਰ ਚੱਲਦੇ ਨੇ, ਮਨ ਦੇ ਵਿੱਚ ਜਿਹੜੀਆਂ ਚੀਜ਼ਾਂ ਨੇ ਉਹ ਚੱਲਦੀਆਂ ਨੇ, ਮਨ ਦੇ ਵਿੱਚ ਵਿਕਾਰ ਚੱਲਦੇ ਨੇ, ਇਹੋ ਜਿਹਾ ਖਾਣਾ ਨਹੀਂ ਖਾਣਾ ਚਾਹੀਦਾ। ਜਿਹੜੇ ਕੱਪੜੇ ਪਹਿਨੇ ਆ, ਕਹਿੰਦੇ ਤਨ ਪੀੜਿਆ ਜਾਵੇ, ਤਨ ਦੀ ਜਿਹੜੀ ਹੈ ਸਾਡੀ ਸੰਤੁਸ਼ਟੀ ਖਤਮ ਹੋ ਜਾਏ, ਭਾਵ ਤਨ ਜਿਹੜਾ ਹੈ ਸਾਡਾ ਰੋਗੀ ਹੋ ਜਾਏ। ਕਹਿੰਦੇ ਐਸਾ ਪਹਿਨਣਾ ਵੀ ਕਾਹਦਾ ਪਹਿਨਣਾ? ਕਹਿੰਦੇ ਭਾਈ ਜਿਹਦੇ ਨਾਲ ਸਾਡੇ ਤਨ ਨੂੰ ਜਿਹੜੀ ਹੈ ਪੀੜਾ ਹੋਵੇ। ਕਹਿਣ ਤੋਂ ਭਾਵ ਵੀ ਐਸੇ ਭੋਜਨ ਖਾਣ ਦਾ ਕੀ ਫਾਇਦਾ ਜਿਹਦੇ ਨਾਲ ਸਰੀਰ ਰੋਗੀ ਹੋ ਜਾਏ, ਐਸੇ ਭੋਜਨ ਛਕਣ ਦਾ ਕੀ ਫਾਇਦਾ ਜਿਹਦੇ ਨਾਲ ਸਾਡਾ ਤਨ ਸਾਡਾ ਸਾਥ ਨਾ ਦੇਵੇ, ਤਨ ਰੋਗੀ ਹੋ ਜਾਏ ਤੇ ਮਨ ਦੇ ਵਿੱਚ ਵਿਕਾਰ ਵੀ ਚੱਲਣ। ਭਾਵ ਕਿ ਬਾਬਾ ਜੀ ਇਸ ਕਰਕੇ ਕਹਿੰਦੇ ਸੀ, ਕਹਿੰਦੇ ਭਾਈ ਖਾਣਾ ਪੀਣਾ ਦੇਖ ਕੇ ਖਾਓ, ਹੱਸਣਾ ਪੀਣਾ। ਸਤਿਗੁਰੂ ਜੀ ਜਿਵੇਂ ਬਚਨ ਕਰਦੇ ਨੇ ਗੁਰਬਾਣੀ ਦੇ ਵਿੱਚ, ਖਾਣਾ ਪੀਣਾ ਹੱਸਣਾ ਸੌਣਾ ਵਿਸਰ ਗਿਆ ਹੈ ਮਰਨਾ। ਸਤਿਗੁਰੂ ਕਹਿੰਦੇ ਮਨੁੱਖ ਦੇ ਲਈ ਇਹੀ ਚੀਜ਼ਾਂ ਜਿਹੜੀਆਂ ਨੇ ਉਹ ਸਾਰੀਆਂ ਬਹੁਤ ਅੱਗੇ ਮਾਇਨੇ ਰੱਖਦੀਆਂ ਨੇ ਵੀ ਖਾਓ ਪੀਓ ਤੇ ਮਰਜ਼ੀ ਘੁੰਮੋ ਫਿਰੋ, ਇੰਝ ਕਰੋ ਇੰਝ ਕਰੋ ਤੇ ਇਹੀ ਚੀਜ਼ ਹੈ, ਇਹਨੂੰ ਮਰਨਾ ਜਿਹੜਾ ਉਹ ਵਿਸਰ ਗਿਆ। ਸਤਿਗੁਰੂ ਕਹਿੰਦੇ ਨੇ, ਕਿਆ ਜਾਣਾ ਕਿਵ ਮਰੈਂਗੇ ਕੈਸਾ ਮਰਨਾ ਹੋਏ, ਜੋ ਸਾਹਿਬ ਮਨੋ ਨਾ ਵਿਸਰੈ ਤੋ ਸਹਿਲਾ ਮਰਨਾ ਹੋਏ। ਮੇਰੇ ਕਹਿਣ ਤੋਂ ਭਾਵ ਮੈਂ ਜਿਹੜਾ ਆਪ ਜੀ ਨੂੰ ਬਚਨ ਚੇਤੇ ਕਰਾ ਰਿਹਾ ਵੀ ਖਾਣ ਪੀਣ ਨੂੰ ਜ਼ਿੰਦਗੀ ਨਾ ਬਣਾਓ, ਸਤਿਗੁਰੂ ਦੇ ਲਈ ਸਮਾਂ ਕੱਢੋ। ਪਿਆਰਿਓ, ਬਾਬਾ ਜੀ ਕਹਿੰਦੇ ਹੁੰਦੇ ਸੀ, ਕਹਿੰਦੇ ਭਾਈ ਸ਼ਾਮਾਂ ਨੂੰ ਦੁੱਧ ਜਿਹੜਾ ਹੈ ਉਹ ਨਹੀਂ ਪੀਣਾ ਚਾਹੀਦਾ। ਕਈਆਂ ਨੂੰ ਦੁੱਧ ਖਰਾਬ ਕਰਦਾ ਨਾ, ਦੁੱਧ ਨਹੀਂ ਪੀਣਾ ਚਾਹੀਦਾ। ਕਈਆਂ ਨੂੰ ਹੁਣ ਡਾਕਟਰ ਦੱਸਦੇ ਆ ਵੀ ਭਾਈ ਦੁੱਧ ਤੱਤਾ ਤੇ ਤਾਂ ਪੀਣਾ ਨਹੀਂ, ਤੇਰੇ ਲਈ ਤੇ ਜ਼ਹਿਰ ਆ, ਤੂੰ ਤਾਂ ਠੰਡਾ ਦੁੱਧ ਪੀ ਤੇ ਜਿੰਨਾ ਹੋ ਸਕਦਾ ਤੂੰ ਠੰਡਾ ਜਿਹੜਾ ਭੋਜਨ ਛਕ, ਤੇਰੇ ਲਈ ਗਰਮ ਜਿਹੜਾ ਬਹੁਤ ਖਰਾਬ ਹੈ। ਤੇ ਕਈ ਲੋਕਾਂ ਨੇ ਹੁਣ ਇਹਨਾਂ ਚੀਜ਼ਾਂ ਨੂੰ ਜਿਹੜਾ ਵਹਿਮ ਭਰਮ ਦੇ ਨਾਲ ਜੋੜ ਦਿੱਤਾ ਗਿਆ। ਕਹਿੰਦੇ ਜੀ ਗਰਮ ਦੁੱਧ ਨਹੀਂ ਪੀਣਾ ਚਾਹੀਦਾ ਜੀ, ਘਰ ਦੇ ਵਿੱਚ ਜਿਹੜੀ ਹੈ ਉਹ ਬਰਕਤ ਨਹੀਂ ਆਉਂਦੀ ਜੀ, ਇੰਝ ਨਹੀਂ ਕਰਨਾ। ਉਹ ਗੱਲ ਇਹ ਹੈ ਵੀ ਜਿਨ੍ਹਾਂ ਨੂੰ ਪ੍ਰੋਬਲਮ ਹੈ ਉਹਨਾਂ ਦੇ ਲਈ ਹੈ, ਇੱਥੇ ਹਮੇਸ਼ਾ ਸਾਰਿਆਂ ਲਈ ਨਹੀਂ ਹੈਗਾ ਵੀ ਭਾਈ ਤੁਸੀਂ ਦੁੱਧ ਬੰਦ ਕਰ ਦਿਓ, ਗਰਮ ਦੁੱਧ ਨਾ ਪੀਓ, ਇਹਦੇ ਨਾਲ ਘਰ ਦੇ ਵਿੱਚੋਂ ਬਰਕਤ ਮੁੱਕ ਜਾਂਦੀ ਹੈ ਜੀ, ਇੰਝ ਮੁੱਕ ਜਾਂਦੀ ਹੈ, ਆਹ ਹੋ ਜਾਂਦੀ ਹੈ, ਆਹ ਹੋ ਜਾਂਦੀ ਹੈ। ਸਾਧ ਸੰਗਤ, ਇਹ ਚੀਜ਼ਾਂ ਜਿਹੜੀਆਂ ਨੇ ਉਹ ਬਿਲਕੁਲ ਵੀ ਨਹੀਂ ਹਨ। ਮੇਰੇ ਸਤਿਗੁਰੂ ਜੀ ਇਸ ਕਰਕੇ ਕਹਿੰਦੇ ਨੇ, ਕਹਿੰਦੇ ਸਿੱਖਾ ਤੇਰੇ ਮਨ ਦੇ ਵਿੱਚ ਗੁਰੂ ਲਈ ਪਿਆਰ ਬਣਿਆ ਰਹੇ, ਸਤਿਗੁਰੂ ਲਈ ਪ੍ਰੇਮ ਬਣਿਆ ਰਵੇ ਤੇ ਕਹਿੰਦੇ ਇਹ ਖਤਮ ਨਾ ਹੋਵੇ, ਇਹ ਨਾ ਟੁੱਟੇ, ਬਾਕੀ ਚੀਜ਼ਾਂ ਦੀ ਕਹਿੰਦੇ ਕੋਈ ਪਰਵਾਹ ਹੀ ਹੈ ਨਹੀਂ, ਬਾਕੀ ਚੀਜ਼ਾਂ ਦੀ ਤੂੰ ਪਰਵਾਹ ਨਾ ਕਰ। ਸਤਿਗੁਰੂ ਜੀ ਕਹਿੰਦੇ ਬਾਕੀ ਚੀਜ਼ਾਂ ਦੀ ਪਰਵਾਹ ਇਸ ਕਰਕੇ ਨਾ ਕਰ, ਤੇ ਮੇਰੇ ਸਤਿਗੁਰੂ ਕਹਿੰਦੇ ਬਾਕੀ ਚੀਜ਼ਾਂ ਦੀ ਪਰਵਾਹ ਤੈਨੂੰ ਇਸ ਕਰਕੇ ਨਹੀਂ ਹੋਣੀ ਚਾਹੀਦੀ। ਕਹਿੰਦੇ ਸੱਜਣਾ, ਜਦੋਂ ਤੂੰ ਸਤਿਗੁਰੂ ਦੀ ਪਾਵਨ ਬਾਣੀ ਨੂੰ ਪੜ੍ਹੇਗਾ ਨਾ, ਸਤਿਗੁਰੂ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਨੂੰ ਵਿਚਾਰੇਗਾ ਨਾ, ਤੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਤੇਰੇ ਤੇ ਕਿਰਪਾ ਕਰਨਗੇ।
ਪਾਤਸ਼ਾਹ ਜੀ ਤੇਰੇ ਤੇ ਕਿਰਪਾ ਕਰਨਗੇ। ਕਹਿੰਦੇ ਭਾਈ ਸਾਰੀਆਂ ਜਿਹੜੀਆਂ ਬੁਰੀਆਂ ਚੀਜ਼ਾਂ ਨੇ, ਬੁਰੀਆਂ ਬਲਾਵਾਂ ਨੇ, ਤੇਰੇ ਤੋਂ ਦੂਰ ਹੋ ਜਾਣਗੀਆਂ। ਕਹਿੰਦੇ ਤੂੰ ਗੁਰੂ ਕਾ ਬਣ ਕੇ ਰਹਿ ਤੇ ਸਤਿਗੁਰੂ ਦਾ ਬਣ ਕੇ ਰਹਿ। ਕਹਿੰਦੇ ਜਿਹੜਾ ਸਿੱਖ ਗੁਰੂ ਦਾ ਹੋ ਜਾਂਦਾ ਹੈ, ਜਿਹੜਾ ਸਿੱਖ ਬਾਣੀ ਪੜ੍ਹਦਾ ਹੈ, ਜਿਹੜਾ ਸਿੱਖ ਅਰਦਾਸ ਦੇ ਉੱਤੇ ਭਰੋਸਾ ਕਰਦਾ ਹੈ, ਜਿਹੜਾ ਸਿੱਖ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਨੂੰ ਪੜ੍ਹਨ ਵਿੱਚ ਕਾਮਯਾਬ ਹੋ ਜਾਂਦਾ ਹੈ, ਜਿਹੜਾ ਸਿੱਖ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਨੂੰ ਵਿਚਾਰਦਾ ਹੈ, ਤੇ ਮੇਰੇ ਸਤਿਗੁਰੂ ਜੀ ਕਹਿੰਦੇ ਉਹਦੇ ਤੇ ਐਸੀ ਕਿਰਪਾ ਕਰਦੇ ਨੇ ਗੁਰਮੁਖ ਪਿਆਰਿਓ, ਮੇਰੇ ਪਾਤਸ਼ਾਹ ਜੀ ਉਹਨੂੰ ਕਿਰਪਾ ਕਰਕੇ ਨਿਵਾਜ ਦਿੰਦੇ ਨੇ, ਧੰਨ ਗੁਰੂ ਗ੍ਰੰਥ ਸਾਹਿਬ ਜੀ ਉਹਨੂੰ ਨਿਵਾਜ ਦਿੰਦੇ ਨੇ, ਸਤਿਗੁਰੂ ਜੀ ਉਹਦੇ ਤੇ ਐਸੀ ਕਿਰਪਾ ਕਰਦੇ ਨੇ। ਪਿਆਰਿਓ, ਗੁਰੂ ਦੀ ਕਿਰਪਾ ਜਦੋਂ ਲੈਣੀ ਹੋਵੇ ਨਾ ਤੇ ਉਹਦੇ ਮੁਤਾਬਕ ਉਹਦੇ ਬਚਨਾਂ ਨੂੰ ਮੰਨ ਕੇ ਚੱਲਣਾ ਹੀ ਪੈਂਦਾ ਤੇ ਸਤਿਗੁਰੂ ਦੀ ਕਿਰਪਾ ਫਿਰ ਵਰਤਦੀ ਹੈ। ਸੋ ਇਸ ਕਰਕੇ ਆਪਾਂ ਵਹਿਮਾਂ ਚੋਂ ਨਿਕਲੀਏ, ਗੁਰੂ ਦੀ ਬਾਣੀ ਨਾਲ ਜੁੜੀਏ। ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲਿਆਂ ਦੇ ਬਚਨਾਂ ਨੂੰ ਆਪਾਂ ਇੱਕ ਵਾਰੀ ਸੁਣੀਏ ਜ਼ਰੂਰ, ਦੇਖੋ ਜੀਵਨ ਬਦਲੇਗਾ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।